ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our channel Punjabi Pehrawa. ਮੈਂ ਕਾਫੀ ਟਾਈਮ ਬਾਅਦ ਵੀਡੀਓ 'ਚ ਆਈ ਹਾਂ ਕਿਉਂਕਿ ਮੰਮਾ ਨੇ ਸ਼ੂਟ ਕੀਤੀ ਸੀ ਵੀਡੀਓ, ਮੈਂ ਨਹੀਂ ਕੀਤੀ ਸੀ। ਤੇ ਅੱਜ ਦੀ ਵੀਡੀਓ ਤੁਹਾਨੂੰ ਮੈਂ ਦਿਖਾਉਂਗੀ, ਅੱਜ ਦਾ ਜਿਹੜਾ ਵੀ ਅੱਜ ਦੀ ਜੋ ਆਪਣੇ ਕੋਲੇ ਕਲੈਕਸ਼ਨ ਆਈ ਹੈ ਉਹ ਤੁਹਾਨੂੰ ਸ਼ੋਅ ਕਰੂੰਗੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਸਕਰੀਨ ਦੇ ਉੱਤੇ ਨੰਬਰ ਸ਼ੋ ਹੋ ਰਿਹਾ, ਇੱਥੇ ਜਾ ਕੇ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ ਤੇ ਜੋ ਵੀ ਤੁਸੀਂ ਬੁੱਕ ਕਰਵਾਉਣਾ ਦੱਸ ਸਕਦੇ ਹੋ, ਜਿਹੜਾ ਵੀ ਫੈਬ ਸੂਟ ਬੁੱਕ ਕਰਵਾਉਣਾ ਉਹ ਦੱਸ ਸਕਦੇ ਹੋ, ਤੇ ਜੇ ਕੋਈ ਤੁਹਾਨੂੰ ਇਨਕੁਆਇਰੀ ਹੈ ਸੂਟ ਵਗੈਰਾ ਦੇ ਰਿਲੇਟਡ ਉਹ ਵੀ ਦੱਸ ਸਕਦੇ ਹੋ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਸਕਿਪ ਬਿਲਕੁਲ ਵੀ ਨਾ ਕਰਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਫੈਬਰਿਕ ਬਾਰੇ ਦੱਸਿਆ ਜਾਂਦਾ ਹੈ ਕਿ ਕੀ ਕਿਹੜਾ ਫੈਬਰਿਕ ਹੈ। ਬਟ ਜੇ ਤੁਸੀਂ ਸਕਿਪ ਕਰ ਦਿੰਦੇ ਹੋ ਤਾਂ ਫਿਰ ਵੀਡੀਓ ਸਕਿਪ ਹੋ ਜਾਂਦੀ ਹੈ, ਮਤਲਬ ਕਿ ਜਿਹੜਾ ਅਸੀਂ ਮੇਨ ਥਿੰਗ ਦੱਸਦੇ ਹਾਂ ਉਹ ਸਕਿਪ ਹੋ ਜਾਂਦੀ ਹੈ, ਫਿਰ ਤੁਹਾਡੇ ਇਨਕੁਆਇਰੀ ਰਹਿ ਜਾਂਦੀ ਹੈ ਦਿਮਾਗ 'ਚ ਕਿ ਫੈਬਰਿਕ ਕੀ ਹੈ, ਕੀ ਕਲਰ ਹੈ ਐਂਡ ਆਲ। ਠੀਕ ਹੈ, ਤੇ ਸਕਿਪ ਨਾ ਕਰ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਤੁਹਾਨੂੰ ਕਿਵੇਂ ਦੀ ਕਲੈਕਸ਼ਨ ਵੀਅਰ ਕਰਨੀ ਪਸੰਦ ਹੈ ਤੇ ਕਿਵੇਂ ਦੀ ਤੁਹਾਨੂੰ ਸਾਡੀ ਵੀਡੀਓਜ਼ ਲੱਗਦੀਆਂ ਨੇ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਕਰਦੇ ਹਾਂ ਵੀਡੀਓ ਸ਼ੁਰੂ। ਅੱਜ ਦੀ ਕਲੈਕਸ਼ਨ ਅਸੀਂ ਕੁਝ ਨਵੀਂ ਲੈ ਕੇ ਆਏ ਹਾਂ, ਸੂਟਾਂ ਤੋਂ ਵੱਖਰੀ ਕਲੈਕਸ਼ਨ ਲੈ ਕੇ ਆਏ ਹਾਂ। ਹੋਪ ਕਰਦਾ ਤੁਹਾਨੂੰ ਵਧੀਆ ਲੱਗੂਗੀ। ਤੇ ਅੱਜ ਦੀ ਕਲੈਕਸ਼ਨ ਹੈਗੀ ਆਪਣੀ ਕੋਰਡ ਸੈਟਸ ਦੀ, ਤੇ ਬਹੁਤ ਹੀ ਮਤਲਬ ਟ੍ਰੈਂਡ ਚੱਲ ਰਿਹਾ ਕੋਰਡ ਸੈਟਸ ਦਾ। ਜਿਵੇਂ ਕਿ ਹੁਣ ਵਿੰਟਰਸ ਦਾ ਮੌਸਮ ਆ ਗਿਆ ਤੇ ਅਸੀਂ ਕੁਝ ਮਤਲਬ ਕਿ ਵਾਰਮ ਲੈ ਕੇ ਆਏ ਕਰਨ ਨੂੰ, ਕਿ ਮਤਲਬ ਕਿ ਸਰਦੀਆਂ 'ਚ ਕੰਫੀ ਰਵੇ, ਕੋਜ਼ੀ ਰਵੇ ਤੇ ਕੰਫਰਟੇਬਲ ਰਹੇ ਸਭ ਲਈ। ਤੁਹਾਡਾ ਟਾਈਮ ਜ਼ਿਆਦਾ ਨਾ ਲੈਂਦੇ ਹੋਏ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਅੱਜ ਦਾ ਪਹਿਲਾ ਆਪਣਾ ਕੋਰਡ ਸੈਟ ਹੈਗਾ, ਇਹ ਹੈਗਾ ਜੀ ਅੱਜ ਆਪਣਾ ਪਹਿਲਾ ਕੋਰਡ ਸੈਟ, ਬਲੂ ਰੰਗ ਦਾ, ਬਹੁਤ ਹੀ ਪ੍ਰੀਟੀ ਹੈ, ਦੇਖ ਸਕਦੇ ਹੋ ਵਰਕ ਇਸ ਤੇ ਕਰਿਆ ਹੋਇਆ, ਕੰਬੀਨੇਸ਼ਨ ਦੇਖੋ ਕਲਰ ਦਾ ਬਹੁਤ ਹੀ ਸੋਹਣਾ ਹੈ, ਪਿੰਕ ਤੇ ਬਲੂ ਦੇ ਵਿੱਚ ਕੰਬੀਨੇਸ਼ਨ ਹੈ। ਸਾਈਡ ਤੇ ਪਾਕਟਸ ਆ ਜਾਂਦੀਆਂ ਨੇ, ਬਟਨ ਵੀ ਦਿੱਤਾ ਹੋਇਆ ਤੇ ਪਾਕਟ ਦੇ ਉੱਤੇ ਵੀ ਐਵੇਂ ਡਿਜ਼ਾਈਨ ਕੀਤਾ ਹੋਇਆ ਹੈ। ਤੇ ਇਹ ਰਹੂਗਾ ਜੀ ਵੈਲਵੇਟ ਦੇ ਉੱਤੇ, ਕਿਉਂਕਿ ਜਿਵੇਂ ਕਿ ਸਰਦੀਆਂ ਆ ਗਈਆਂ ਨੇ ਤੇ ਹੁਣ ਵੈਲ ਵੈਲਵੇਟ ਦੇ ਕੋਰਡ ਸੈਟ ਪੈਣਗੇ। ਬਾਜੂ ਤੇ ਵੀ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਤੇ ਤੁਹਾਨੂੰ ਹਰ ਇੱਕ ਸਾਈਜ਼ ਮਿਲ ਜੂਗਾ ਇਹਦੇ ਵਿੱਚ, ਐਕਸਲ ਲੈਣਾ ਐਕਸਲ ਲੈ ਸਕਦੇ ਹੋ, ਡਬਲ ਐਕਸਲ ਲੈਣਾ ਡਬਲ ਐਕਸਲ ਲੈ ਸਕਦੇ ਹੋ, ਮੀਡੀਅਮ ਸਾਈਜ਼ ਲੈਣਾ ਉਹ ਲੈ ਸਕਦੇ ਹੋ, ਹਰ ਇੱਕ ਸਾਈਜ਼ ਮਿਲ ਜੂਗਾ, ਸਾਈਜ਼ ਦੀ ਟੈਨਸ਼ਨ ਨਾ ਲਓ, ਜਿਵੇਂ ਜਿੰਨਾ ਵੀ ਤੁਹਾਨੂੰ ਸਾਈਜ਼ ਚਾਹੀਦਾ ਤੁਸੀਂ ਦੱਸ ਸਕਦੇ ਹੋ। ਨਾਲ ਇਸ ਦੇ ਹੈਗੀ ਹੈ ਬਾਟਮ, ਦੇਖ ਸਕਦੇ ਹੋ ਬਾਟਮਸ 'ਚ ਪਾਕਟਸ ਵੀ ਦਿੱਤੇ ਹੋਏ ਨੇ ਸਾਨੂੰ, ਤੇ ਇਹ ਐਕਸਲ ਸਾਈਜ਼ ਹੈ, ਦੇਖ ਸਕਦੇ ਹੋ। ਤੇ ਬਾਟਮ ਬਹੁਤ ਵਧੀਆ ਹੈ ਤੇ ਨਾਲ ਇਸ ਦੇ ਸਾਰਾ ਕੋਰਡ ਸੈਟ ਹੀ ਬਹੁਤ ਵਧੀਆ ਹੈ, ਰੰਗ ਵੀ ਬਹੁਤ ਵਧੀਆ ਤੇ colour combination is so pretty. And ਆਪਾਂ ਚੱਲਦੇ ਹਾਂ ਹੁਣ ਨੈਕਸਟ ਕੋਰਡ ਸੈਟ ਵੱਲ। ਤੇ ਸਕਰੀਨ ਦੇ ਉੱਤੇ ਤੁਹਾਨੂੰ ਇਹਦੇ ਪ੍ਰਾਈਸ ਸ਼ੋ ਹੋ ਰਹੇ ਨੇ, ਤੇ ਫਿਰ ਵੀ ਜੇ ਤੁਹਾਨੂੰ ਕੋਈ ਡਾਊਟ ਹੈ ਤੇ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ ਪ੍ਰਾਈਸ ਦੇ ਰਿਲੇਟਡ ਜਾਂ ਫੈਬਰਿਕ ਦੇ ਰਿਲੇਟਡ।
ਤੇ ਇਹਦੇ ਨਾਲ ਨਾਲ ਆਪਾਂ ਚੱਲਦੇ ਆਪਣੇ ਨੈਕਸਟ ਕੋਡ ਸੈਟ ਵੱਲ। ਨੈਕਸਟ ਕੋਡ ਸੈਟ ਵੀ ਬਹੁਤ ਸੋਹਣਾ, ਦੇਖ ਸਕਦੇ ਹੋ। ਇਹ ਥੋੜਾ ਜਿਹਾ ਕਾਲਰ ਦੇ ਵਿੱਚ ਆ ਗਿਆ, ਦੇਖੋ ਇਹਦੇ ਕਾਲਰ ਤੇ ਵੀ ਵਰਕ ਦਿੱਤਾ ਹੋਇਆ, ਬਹੁਤ ਹੀ ਸੋਹਣਾ ਵਰਕ ਹੈ। ਹਰ ਇੱਕ ਕੋਡ ਸੈਟ ਦਾ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੈ, ਦੇਖ ਸਕਦੇ ਹੋ। ਲਾਈਟ ਪਿੰਕ ਹੈ ਤੇ ਇਹ ਥੋੜਾ ਜਿਹਾ ਡਾਰਕ। ਤੇ ਇਹਦੀ ਬਾਜੂ ਤੇ ਵੀ ਡਿਜ਼ਾਈਨ ਦਿੱਤਾ ਹੋਇਆ, ਦੇਖੋ ਬਹੁਤ ਸੋਹਣਾ ਹੈ, ਛੋਟੇ ਛੋਟੇ ਫਲਾਵਰਸ ਨੇ। ਤੇ ਇਸ ਦਾ ਤੁਸੀਂ ਘੇਰਾ ਦੇਖੋ, ਬਹੁਤ ਹੀ ਸੋਹਣਾ ਹੈ, ਬਹੁਤ ਹੀ ਜ਼ਿਆਦਾ ਸੋਹਣਾ, ਦੇਖ ਸਕਦੇ ਹੋ, ਸੋ ਪ੍ਰੀਟੀ। ਤੇ ਇਹ ਹੈਗਾ ਐਕਸਲ ਸਾਈਜ਼। ਤੁਹਾਨੂੰ ਜਿੰਨਾ ਵੀ ਸਾਈਜ਼ ਚਾਹੀਦਾ, ਡਬਲ ਐਕਸਲ ਚਾਹੀਦਾ, ਲਾਰਜ ਚਾਹੀਦਾ, ਮੀਡੀਅਮ ਚਾਹੀਦਾ, ਤੁਸੀਂ ਸਾਨੂੰ ਦੱਸ ਸਕਦੇ ਹੋ, ਤੁਹਾਡੇ ਕੋਲ ਉਹੀ ਸਾਈਜ਼ ਪਹੁੰਚੂਗਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਤੇ ਇਸ ਦੇ ਨਾਲ ਹੈਗੀ ਹੈ ਬਾਟਮ ਸੇਮ ਕਲਰ ਦੀ। ਬਾਟਮ ਨਾਲ, ਹਰ ਇੱਕ ਬਾਟਮ ਦੇ ਨਾਲ ਪਾਕਟਸ ਦਿੱਤੀਆਂ ਜਾਣਗੀਆਂ, ਜਿਵੇਂ ਤੁਸੀਂ ਆਪਣਾ ਕੁਝ ਪਰਸਨਲ ਸਮਾਨ ਪਾਕਟ 'ਚ ਰੱਖਣਾ ਹੈ ਤੇ ਰੱਖ ਸਕਦੇ ਹੋ। ਤੇ ਇਹਦੀ ਬਾਟਮ ਖੁੱਲੀ ਹੈ, ਦੇਖ ਸਕਦੇ ਹੋ। ਤੇ ਇਸ ਦੇ ਨਾਲ ਬਾਟਮ 'ਚ ਆ ਗਿਆ, ਬਹੁਤ ਹੀ ਸੋਹਣਾ ਪਜਾਮਾ ਹੈ, ਆਪਾਂ ਫਲੇਅਰ ਵੀ ਕਹਿ ਸਕਦੇ ਹਾਂ ਤੇ ਬੈਲ ਬਾਟਮ ਵੀ ਕਹਿ ਸਕਦੇ ਹਾਂ, ਬਹੁਤ ਹੀ ਸੋਹਣਾ ਬਾਟਮ ਹੈ। ਤੇ ਛੇਤੀ ਛੇਤੀ ਸਕਰੀਨਸ਼ਾਟ ਲੈ ਲਓ ਤੇ ਸਾਨੂੰ WhatsApp ਤੇ ਭੇਜ ਦਿਓ ਤੇ ਛੇਤੀ ਛੇਤੀ ਆਪਣੇ ਕੋਡ ਸੈਟ ਬੁੱਕ ਕਰ ਲਓ। ਬਹੁਤ ਹੀ ਵਧੀਆ ਕੁਆਲਿਟੀ ਦਾ ਫੈਬਰਿਕ ਹੈ, ਵੈਲਵੇਟ ਫੈਬਰਿਕ ਹੈ। ਤੇ ਆਪਾਂ ਚੱਲਦੇ ਹਾਂ ਹੁਣ ਨੈਕਸਟ ਕੋਡ ਸੈਟ ਦੇ ਵੱਲ, ਜੋ ਕਿ ਹੈਗਾ ਡਾਰਕ ਗ੍ਰੀਨ ਕਲਰ ਦੇ ਵਿੱਚ। ਦੇਖ ਸਕਦੇ ਹੋ ਕਲਰ ਕੰਬੀਨੇਸ਼ਨ ਤੁਸੀਂ ਇੱਕ ਵਾਰੀ ਸਾਰੇ ਚੈੱਕ ਕਰੋ, ਬਹੁਤ ਹੀ ਨਿਕਲ ਮਤਲਬ ਕਿ ਅਟਰੈਕਟ ਕਰ ਰਹੇ ਨੇ, ਬਹੁਤ ਹੀ ਸੋਹਣੇ ਨੇ। ਤੇ ਇਹ ਵੀ ਐਕਸਲ ਸਾਈਜ਼ ਹੈ ਇਹ। ਤੇ ਇਹਦੇ ਬਾਜੂ ਤੇ ਤੁਸੀਂ ਵਰਕ ਦੇਖੋ ਕਿੰਨਾ ਸੋਹਣਾ ਦਿੱਤਾ ਹੋਇਆ ਹੈ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ, ਦੋਨੋਂ ਬਾਜੂਆਂ ਤੇ ਦਿੱਤਾ ਹੋਇਆ। ਤੇ ਇਸ ਦਾ ਘੇਰਾ ਸਿੰਪਲ ਹੈ, ਘੇਰਾ ਥੋੜਾ ਜਿਹਾ ਮਤਲਬ ਕਿ ਬੈਲੂਨ ਸ਼ੇਪ 'ਚ ਆਪਾਂ ਕਹਿ ਸਕਦੇ ਹਾਂ, you shape 'ਚ ਰਹੂਗਾ। ਐਂਡ ਇਸ ਦੇ ਨਾਲ ਹੈਗੀ ਆ ਬਾਟਮ, ਬਾਟਮ ਵੀ ਪਾਕਟਸ ਦੇ ਨਾਲ ਹੈ, ਬਹੁਤ ਸੋਹਣੀ ਬਾਟਮ ਹੈ। ਬਾਟਮ ਆ ਜਾਂਦੀ ਹੈ, ਬੈਲ ਬਾਟਮ ਵਾਲੀ ਨਹੀਂ ਹੈਗੀ। ਬੈਲ ਬਾਟਮ ਵਾਲੀ ਸਿਰਫ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਈ ਸੀ ਉਹੀ ਸੀਗੀ। ਦੇਖ ਸਕਦੇ ਹੋ, ਤੁਹਾਨੂੰ ਜਿਹੜਾ ਵੀ ਕੋਡ ਸੈਟ ਪਸੰਦ ਆ ਰਿਹਾ, ਜਿਹੜਾ ਵੀ ਰੰਗ ਪਸੰਦ ਆ ਰਿਹਾ, ਤੁਸੀਂ ਸਾਨੂੰ WhatsApp ਤੇ D M ਕਰਕੇ ਭੇਜ ਸਕਦੇ ਹੋ ਤੇ ਜਿਹੜਾ ਵੀ ਤੁਹਾਨੂੰ ਸਾਈਜ਼ ਚਾਹੀਦਾ ਦੱਸ ਸਕਦੇ ਹੋ, ਉਹੀ ਸਾਈਜ਼ ਤੁਹਾਡੇ ਕੋਲ ਪਹੁੰਚੇਗਾ। ਤੇ ਫਿਰ ਵੀ ਜੇ ਤੁਹਾਨੂੰ ਕੋਈ ਇਨਕੁਆਇਰੀ ਹੈ ਇਸ ਦੇ ਰਿਲੇਟਡ ਤਾਂ ਕਲੀਅਰ ਕਰ ਸਕਦੇ ਹੋ WhatsApp ਤੇ। ਆਪਾਂ ਚੱਲਦੇ ਹੁਣ ਆਪਣੇ ਨੈਕਸਟ ਕੋਡ ਸੈਟ ਦੇ ਵੱਲ। ਤੇ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਪ੍ਰੀਟੀ ਵਰਕ ਹੋਇਆ ਹੋਇਆ, ਦੇਖ ਸਕਦੇ ਹੋ। ਇਹਦੇ ਵਿੱਚ ਬਟਨਸ ਦਿੱਤੇ ਹੋਏ ਨੇ ਤੇ ਬਟਨਸ ਦੇ ਠੀਕ ਸਾਈਡ ਸਾਈਡ ਤੇ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ ਕਲਰ ਕੰਬੀਨੇਸ਼ਨ ਮਜੰਟਾ ਤੇ ਵੈਲਵੇਟ ਦਾ। ਤੇ ਇਸ ਦੇ ਨਾਲ ਪਾਕਟਸ ਵੀ ਹੈਗੀਆਂ ਨੇ, ਪਾਕਟਸ ਬਹੁਤ ਖੁੱਲੀਆਂ ਨੇ, ਬਹੁਤ ਹੀ ਵਧੀਆ ਨੇ ਤੇ ਬਹੁਤ ਹੀ ਕੋਜ਼ੀ ਰਹਿਣਗੇ ਇਹ।
ਬਹੁਤ ਹੀ ਕੋਜ਼ੀ ਰਹਿਣਗੇ ਇਹ ਕੋਰਡ ਸੈਟ। ਤੇ ਇਹਦੇ ਬਾਜੂ ਤੇ ਵੀ ਬਟਨ ਦਿੱਤਾ ਹੋਇਆ, ਤੁਸੀਂ ਬਟਨ ਐਡਜਸਟ ਕਰ ਸਕਦੇ ਹੋ, ਜੇ ਖੋਲਣਾ ਖੋਲ ਸਕਦੇ ਹੋ। ਡਿਜ਼ਾਈਨ ਥੋੜ੍ਹਾ ਜਿਹਾ ਡਿਫਰੈਂਟ ਹੈ। ਇਹਦੇ ਬਾਜੂ ਕਫ ਟਾਈਪ ਬਾਜੂ ਨੇ ਤੇ ਇਹ ਸ਼ਰਟ ਟਾਈਪ ਦੇ ਵਿੱਚ ਆ ਆ ਜਾਂਦਾ, ਦੇਖ ਸਕਦੇ ਹੋ। ਇਹ ਵੀ ਐਕਸਲ ਸਾਈਜ਼ ਹੈ ਤੇ ਇਹਦੇ ਵਿੱਚ ਬਟਨਸ ਦਿੱਤੇ ਹੋਏ ਨੇ, ਸ਼ਰਟ ਟਾਈਪ ਦੇ ਵਿੱਚ ਆ ਜਾਂਦਾ। ਤੇ ਨਾਲ ਇਸ ਦੇ ਹੈਗੀ ਹੈ ਬਾਟਮ। ਇਸ ਦੀ ਬਾਟਮ ਵੀ ਜੀ ਸਿੰਪਲ ਰਹੂਗੀ, ਦੇਖ ਸਕਦੇ ਹੋ, ਪਲੇਨ ਸਟ੍ਰੇਟ ਬਾਟਮ ਹੈ ਤੇ ਬਾਟਮ ਕੰਟੇਨ ਕਰਦੀ ਹੈ ਪਾਕਟਸ। ਛੇਤੀ ਛੇਤੀ ਸਕਰੀਨਸ਼ਾਟ ਲੈ ਲਓ ਤੇ WhatsApp ਤੇ ਭੇਜ ਦਿਓ ਤੇ ਆਪਣਾ ਡਾਊਟ ਕਲੀਅਰ ਕਰ ਲਓ। ਤੇ ਫਿਰ ਵੀ ਜਿੱਥੇ ਵੀ ਤੁਹਾਨੂੰ ਸੂਟ ਚਾਹੀਦਾ ਉੱਥੇ ਸੂਟ ਪਹੁੰਚ ਜਾਏਗਾ। ਇੱਕ ਵਾਰੀ ਬਸ ਆਪਣਾ ਸਾਈਜ਼ ਕਲੀਅਰ ਕਰ ਲਿਓ, ਉਹ ਤੁਸੀਂ ਸਾਨੂੰ ਸਾਈਜ਼ ਦੱਸ ਸਕਦੇ ਹੋ, ਉਹੀ ਸਾਈਜ਼ ਪਹੁੰਚ ਜਾਏਗਾ। ਆਪਾਂ ਚੱਲਦੇ ਹੁਣ ਆਪਣੇ ਨੈਕਸਟ ਕੋਟ ਸੈਟ ਦੇ ਵੱਲ। ਕੋਟ ਸੈਟ ਸਾਰੇ ਬਹੁਤ ਸੋਹਣੇ ਨੇ, ਕੰਬੀਨੇਸ਼ਨ ਵੀ ਕੋਟ ਸੈਟਾਂ ਦਾ ਬਹੁਤ ਸੋਹਣਾ ਹੈ। ਅਸੀਂ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ, ਸੂਟਾਂ ਤੋਂ ਵੱਖਰੀ ਕਲੈਕਸ਼ਨ, ਦੇਖ ਸਕਦੇ ਹੋ ਕੋਟ ਸੈਟ ਦੀ। ਇਹ ਵੀ ਥੋੜਾ ਜਿਹਾ ਡਿਫਰੈਂਟ ਹੈ। ਇਹਦੇ ਵਿੱਚ ਕਾਲਰ ਆ ਜਾਂਦੀ ਹੈ ਤੇ ਨਾਲ ਜ਼ਿਪ ਆ ਜਾਂਦੀ ਹੈ ਖੋਲਣ ਐਡਜਸਟ ਕਰਨ ਵਾਸਤੇ, ਦੇਖ ਸਕਦੇ ਹੋ। ਤੇ ਬਹੁਤ ਹੀ ਲੰਬੀ ਜ਼ਿਪ ਹੈ ਤੇ ਦੇਖ ਸਕਦੇ ਹੋ ਬਾਜੂ ਦੇ ਉੱਤੇ ਵੀ ਵਰਕ ਦਿੱਤਾ ਹੋਇਆ, ਦੋਨੋਂ ਬਾਜੂਆਂ ਦੇ ਉੱਤੇ ਬਹੁਤ ਹੀ ਸੋਹਣਾ ਵਰਕ ਹੈ with the best combination of colours ਤੇ ਬਹੁਤ ਹੀ ਸੋਹਣਾ ਫੈਬਰਿਕ ਹੈ ਇਹਦਾ। ਤੁਸੀਂ ਦੇਖ ਸਕਦੇ ਹੋ ਇਹਦੇ ਘੇਰੇ ਤੇ ਵੀ ਵਰਕ ਆ ਜਾਂਦਾ, ਵਰਕ ਫਲਾਵਰਸ ਦਾ ਦਿੱਤਾ ਹੋਇਆ ਹੈ, ਬਹੁਤ ਹੀ ਸੋਹਣਾ ਵਰਕ ਹੈ ਵਿਦ ਨਾਈਸ ਕੰਬੀਨੇਸ਼ਨ। ਬਾਜੂਆਂ ਤੇ ਵਰਕ ਹੈ, ਘੇਰੇ ਤੇ ਵਰਕ ਹੈ ਐਂਡ ਉੱਤੇ ਕਾਲਰ ਤੇ ਵਰਕ ਦਿੱਤਾ ਹੋਇਆ ਹੈ। ਤੇ ਇਹ ਥੋੜਾ ਜਿਹਾ ਡਿਫਰੈਂਟ ਸਟਾਈਲ ਦੇ ਵਿੱਚ ਹੈ ਕਿਉਂਕਿ ਇਹਦੇ ਵਿੱਚ ਜ਼ਿਪ ਆ ਜਾਂਦੀ ਹੈ, ਨਹੀਂ ਤਾਂ ਬਾਕੀ ਆਪਣੇ ਕੋਲੇ ਸ਼ਰਟ ਵਾਲਾ ਸਟਾਈਲ ਸੀਗਾ ਐਂਡ ਸਿੰਪਲ ਸਟਾਈਲ ਸੀਗਾ। ਇਹਦੇ ਵਿੱਚ ਜ਼ਿਪਰ ਆ ਜਾਂਦਾ ਤੇ ਨਾਲ ਇਸ ਦੇ ਹੈਗੀ ਹੈ ਬਾਟਮ। ਬਾਟਮ ਰਹੂਗੀ ਇਹਦੀ ਬੈਲ ਬਾਟਮ, ਦੇਖ ਸਕਦੇ ਹੋ ਇਹਦੀ ਵੀ ਬੈਲ ਬਾਟਮ ਹੈ, ਦੇਖੋ ਕਿੰਨੀ ਖੁੱਲੀ ਹੈ। ਤੇ ਇਸ ਦੇ ਨਾਲ ਪਾਕਟਸ ਦਿੱਤੀਆਂ ਹੋਈਆਂ ਨੇ, ਪਾਕਟ ਸਾਰੀ ਬਾਟਮ 'ਚ ਦਿੱਤੀਆਂ ਹੋਈਆਂ ਨੇ। ਬਹੁਤ ਹੀ ਕੰਫਰਟੇਬਲ ਬਾਟਮ ਹੈ ਵਿਦ ਕੰਫਰਟੇਬਲ ਸ਼ਰਟ ਤੇ ਕੋਟ ਸੈਟ ਦਾ ਕੰਬੀਨੇਸ਼ਨ ਪਲੱਸ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ। ਛੇਤੀ ਛੇਤੀ ਸਕਰੀਨਸ਼ਾਟ ਲੈ ਲਓ ਤੇ WhatsApp ਤੇ ਭੇਜ ਦਿਓ ਤੇ ਆਪਣਾ ਸਾਈਜ਼ ਸਾਨੂੰ ਕਨਫਰਮ ਕਰਵਾ ਦਿਓ। ਜਿੰਨਾ ਵੀ ਤੁਹਾਨੂੰ ਸਾਈਜ਼ ਚਾਹੀਦਾ, ਲਾਰਜ ਚਾਹੀਦਾ, ਐਕਸਲ ਚਾਹੀਦਾ, ਡਬਲ ਐਕਸਲ ਚਾਹੀਦਾ, ਸਾਰੇ ਸਾਈਜ਼ ਮਿਲ ਜਾਣਗੇ, ਸਾਡੇ ਕੋਲ ਅਵੇਲੇਬਲ ਨੇ। ਲਾਸਟ ਕੋਟ ਸੈਟ ਆ ਜਾਂਦਾ, ਬਹੁਤ ਹੀ ਸੋਹਣਾ ਕੋਟ ਸੈਟ ਹੈ ਵਿਦ ਬਲੂ ਰਿਬਨ, ਦੇਖ ਸਕਦੇ ਹੋ ਇਸ ਦੇ ਵਿੱਚ ਰਿਬਨ ਦਿੱਤਾ ਹੋਇਆ ਹੈ। ਮਤਲਬ ਕਿ ਇਹ ਨੈਕ ਟਾਈਟ ਕਰਨ ਲਈ ਹੋ ਜਾਂਦਾ, ਦੇਖੋ ਇਹਦੇ ਵਿੱਚ ਨੈਕ ਟਾਈਟ ਵੀ ਹੋ ਜਾਂਦੀ ਹੈ। ਤੇ ਇਹ ਥੋੜਾ ਜਿਹਾ ਆਪਣਾ ਸ਼ਾਰਟ ਆ ਜਾਂਦਾ ਹੈ, ਥੋੜਾ ਜਿਹਾ ਕ੍ਰੌਪ ਟੌਪ ਦੇ ਰਿਲੇਟਡ ਆ ਜਾਂਦਾ ਹੈ, ਕ੍ਰੌਪ ਟਾਈਪ। ਤੇ ਇਸ ਦੇ ਨਾਲ ਬਾਜੂ ਨੇ, ਬਾਜੂ ਬਹੁਤ ਹੀ ਡਿਫਰੈਂਟ ਸਟਾਈਲ ਹੈ, ਬਾਜੂ 'ਚ ਇਹਦੇ 'ਚ ਇਲਾਸਟਿਕ ਦਿੱਤੀ ਹੋਈ ਹੈ ਤੇ ਇੱਧਰ ਵੀ ਸੇਮ ਹੈ, ਦੇਖ ਸਕਦੇ ਹੋ। ਇਹ ਵੀ ਐਕਸਲ ਸਾਈਜ਼ ਹੈ। ਨਾਲ ਇਸ ਦੇ ਹੈਗੀ ਹੈ ਬਾਟਮ। ਤੇ ਇਹ ਜਿਹੜਾ ਕੋਟ ਸੈਟ ਹੈ ਬਿਨਾਂ ਵਰਕ ਤੋਂ ਹੈ, ਸਿੰਪਲ ਕੋਟ ਸੈਟ ਹੈ ਤੇ ਇਹ ਵਿਦਆਊਟ ਵਰਕ ਹੈ ਤੇ ਕ੍ਰੌਪ ਟੌਪ ਦੇ ਵਿੱਚ ਆ ਜਾਂਦਾ ਹੈ। ਇਹ ਥੋੜਾ ਜਿਹਾ ਗਰਲਿਸ਼ ਵੀਅਰ ਆ ਗਿਆ, ਜਿਵੇਂ ਮੈਂ ਪਾ ਸਕਦੀ ਹਾਂ ਹਨਾ ਇਹ। ਤੇ ਆ ਦੇਖੋ ਇੱਥੇ ਵੀ ਵੀਅਰ ਕੀਤਾ ਦਿਖਾਇਆ ਹੋਇਆ, ਬਹੁਤ ਹੀ ਸੋਹਣਾ ਲੱਗਦਾ ਹੈ। ਥੋੜਾ ਜਿਹਾ ਇਹ ਪੈਂਟ ਟਾਈਪ ਆ ਜਾਂਦਾ ਨੀਚੇ ਬਾਟਮ ਵੀ ਇਸ ਦੀ ਦਿਖਾ ਦਿੰਦੀ ਹਾਂ ਤੁਹਾਨੂੰ।
ਦੇਖ ਸਕਦੇ ਹੋ। ਇਸ ਦੀ ਬਾਟਮ ਸਿੰਪਲ ਰਹੇਗੀ, ਬੈਲ ਬਾਟਮ ਬਾਟਮ ਨਹੀਂ ਹੈਗੀ ਇਸ ਦੀ। ਤੇ ਤੁਸੀਂ ਫੈਬਰਿਕ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਫੈਬਰਿਕ ਹੈ। ਵੈਲਵੇਟ ਦਾ ਕੋਰਡ ਸੈੱਟ ਹੋਣਗੇ ਸਾਰੇ ਤੇ ਇਹ ਥੋੜਾ ਜਿਹਾ ਕ੍ਰੌਪ ਦੇ ਵਿੱਚ ਸੀਗਾ। ਇਹ ਸੀਗੀ ਜੀ ਅੱਜ ਦੀ ਸਾਡੀ ਕਲੈਕਸ਼ਨ ਤੇ ਇਹ ਸੀਗਾ ਸਾਡਾ ਲਾਸਟ ਕੋਰਡ ਸੈੱਟ। ਹੋਪ ਕਰਦੇ ਤੁਹਾਨੂੰ ਵਧੀਆ ਲੱਗੀ ਹੋਊਗੀ ਸਾਡੀ ਕਲੈਕਸ਼ਨ। ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਕਿਉਂਕਿ ਕੋਰਡ ਸੈੱਟ ਅੱਗੇ ਤੋਂ ਅੱਗੇ ਪਹੁੰਚ ਸਕਣ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਨਵੀਂ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇਗੀ ਤੇ ਤੁਹਾਨੂੰ ਕਨਫਰਮੇਸ਼ਨ ਹੁੰਦੀ ਰਹੇਗੀ ਕਿ ਸਾਡਾ ਵਲੌਗ ਕਦੋਂ ਆਇਆ ਤੇ ਤੁਸੀਂ ਨਵੇਂ ਨਵੇਂ ਸੂਟ, ਨਵੇਂ ਨਵੇਂ ਕੋਰਡ ਸੈੱਟ ਬੁੱਕ ਕਰ ਸਕਦੇ ਹੋ। ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ। ਹੋਪ ਕਰਦੇ ਹਾਂ ਅੱਜ ਦੀ ਕਲੈਕਸ਼ਨ ਵਧੀਆ ਲੱਗੀ ਹੋਊਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।